ਪੂਰੀ ਭਾਜਪਾ ਦੀ ਟੀਮ, ਪੂਰਾ ਕੈਡਰ ਉਹਨਾਂ ਦੇ ਨਾਲ ਖੜਾ ਹੈ ਤੇ ਫੱਟੇ ਚੱਕ ਦਾਂਗੇ, ਨੇਰੀ ਲਿਆ ਦਾਂਗੇ। ਜਿਹੜਾ ਗਲਤ ਕਰੂਗਾ ਉਹਦੇ ਛਿੱਤਰ ਵੀ ਫੇਰਾਂਗੇ ਤੇ ਉਹਨੂੰ ਬੰਦਾ ਵੀ ਬਣਾਵਾਂਗੇ। ਇਹਨਾਂ ਦੇ ਨਾਲ ਕੋਈ ਦੋ ਬੰਦੇ ਨਹੀਂ ਹੈਗੇ ਤੁਰਨ ਨੂੰ, ਨਾ ਇਹ ਦੋ ਪਿੰਡਾਂ ਦੇ ਵਿੱਚ ਜਾਣ ਜੋਗੇ ਨੇ। ਜਿੱਥੇ ਜਾਂਦੇ ਨੇ ਲੋਕ ਇਹਨਾਂ ਨੂੰ ਛਿੱਤਰ ਦਿਖਾਉਂਦੇ ਨੇ, ਇਹਨਾਂ ਦੇ ਕੱਪੜੇ ਫਾੜਦੇ ਨੇ, ਘਰੇ ਬੈਠ ਕੇ ਆਪਣਾ ਟਾਈਮ ਗੁਜ਼ਾਰਾ ਕਰ ਰਹੇ ਨੇ।
ਵਿੱਚ ਆ ਰਹੇ ਹੋ ਤੇ ਲਗਾਤਾਰ ਇੱਥੇ ਲੋਕਾਂ ਦੇ ਨਾਲ ਵੀ ਵਿਚਰਿਆ ਜਾ ਰਿਹਾ, ਲੋਕਾਂ ਨਾਲ ਗੱਲਬਾਤ ਕੀਤੀ, ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲਿਆ ਜਿਨ੍ਹਾਂ ਪਿੱਛੇ ਜੋੜਨ ਲੈ ਕੇ?
ਮਾਹੌਲ ਭਾਜਪਾ ਦੇ ਹੱਕ ਵਿੱਚ ਹੈ ਜੀ। ਅਸੀਂ ਕਾਫੀ ਪਿੰਡ ਸਾਰੇ ਆਪਣੇ ਦਿਹਾਤੀ ਦੇ ਆਪਣਾ ਤੇ ਪਟਿਆਲਾ ਵਨ ਦੇ ਰਲੇ ਮਿਲੇ ਪਿੰਡ ਕਰਕੇ ਅਸੀਂ ਜਿੱਥੇ ਵੀ ਗਏ ਹਾਂ, ਉੱਥੇ ਸਭ ਜਗ੍ਹਾ ਸਾਨੂੰ ਭਾਜਪਾ ਦੇ ਹੱਕ ਦੇ ਵਿੱਚ ਲੋਕਾਂ ਨੇ ਕਲੀਅਰ ਫਤਵਾ ਦਿੱਤਾ ਹੈ। ਬੇਸ਼ੱਕ ਇਹ ਗੱਲ ਜ਼ਰੂਰ ਕਹਿੰਦੇ ਨੇ ਵੀ ਇਹ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਸਰਪੰਚੀ ਇਲੈਕਸ਼ਨਾਂ ਵਿੱਚ ਵੀ ਧੱਕਾ ਕੀਤਾ, ਐਮਸੀ ਚੁਣਾਵਾਂ ਵਿੱਚ ਵੀ ਧੱਕਾ ਕੀਤਾ, ਤੇ ਜੀ ਉਹ ਇਸ ਵਾਰ ਵੀ ਅਸੀਂ ਧੱਕਾ ਕਰਾਂਗੇ, ਪਰ ਸਾਡੇ ਹੌਸਲੇ ਬੁਲੰਦ ਹੈ। ਅਸੀਂ ਭਾਜਪਾ ਦੇ ਨਾਲ ਖੜੇ ਹਾਂ ਤੇ ਕਮਲ ਦੇ ਫੁੱਲ ਤੇ ਵੋਟ ਪਾਵਾਂਗੇ ਤੇ ਕਲੀਅਰ ਮੈਂਡੇਟ ਲੋਕ ਦੇ ਰਹੇ ਨੇ। ਜਿਹੜੇ ਕਹਿੰਦੇ ਸੀ ਕਿ ਭਾਜਪਾ ਕੋਲ ਕੈਡਰ ਨਹੀਂ ਹੈ, ਭਾਜਪਾ ਨੂੰ ਪਿੰਡਾਂ ਦੇ ਵਿੱਚ ਰੋਕਦੇ ਨੇ, ਭਾਜਪਾ ਪਿੰਡਾਂ 'ਚ ਨਹੀਂ ਜਾ ਸਕਦੀ, ਅਸੀਂ ਕੱਲ ਦੇ ਤੇ ਅੱਜ ਦੇ ਮਿਲਾ ਕੇ ਟੋਟਲ 40 ਪਿੰਡ ਕਵਰ ਕੀਤੇ ਨੇ। 40 ਪਿੰਡਾਂ ਦੇ ਵਿੱਚ ਲੋਕਾਂ ਨੇ ਭਰਵਾਂ ਹੁੰਗਾਰਾ ਸਾਨੂੰ ਦਿੱਤਾ ਹੈ, ਸਾਨੂੰ ਸਾਥ ਦਿੱਤਾ ਹੈ ਤੇ ਪੂਰਾ ਸਾਨੂੰ ਮਾਣ ਸਤਿਕਾਰ ਦੇ ਕੇ ਵਿਸ਼ਵਾਸ ਜਤਾਇਆ ਹੈ ਕਿ ਵੋਟ ਭਾਜਪਾ ਦੇ ਹੱਕ ਵਿੱਚ ਪਾਵਾਂਗੇ।
ਲੱਗਦਾ ਵੀ ਜਿਹੜਾ ਕਿੰਨਾ ਬੂਟਾ ਸਿੰਘ ਸ਼ਾਦੀਪੁਰ ਵੱਲੋਂ ਬਿਆਨ ਤੇ ਗਏ ਸੀ ਕਿ ਬੋਰਡ ਲਾਏ ਤੇ ਗਏ ਨੇ, ਪਿੰਡਾਂ ਦੇ ਵਿੱਚ ਬੀਜੇਪੀ ਨੂੰ ਨਹੀਂ ਵੜਨ ਦਿੱਤਾ ਜਾਏਗਾ, ਕਿ ਮੂੰਹ ਦੇ ਚਪੇੜ ਵੱਜ ਰਹੀ ਹੈ ਕਿਉਂਕਿ ਖੁੱਲ੍ਹੇਆਮ ਪਿੰਡਾਂ ਵਿੱਚ ਘੁੰਮ ਰਹੇ ਹੋ ਕਿ ਲੋਕ ਸਾਥ ਦੇ ਰਹੇ ਨੇ?
ਨਾ ਤਾਂ ਜੀ ਸਾਨੂੰ ਕੋਈ ਬੂਟਾ ਸਿੰਘ ਸ਼ਾਦੀਪੁਰ ਦਿਖਿਆ, ਨਾ ਸਾਨੂੰ ਕੋਈ ਹੋਰ ਬੰਦਾ ਦਿਖਿਆ। ਹਾਂ, ਬੀਜੇਪੀ ਨੂੰ ਚਾਹਣ ਵਾਲੇ, ਮੋਦੀ ਜੀ ਨੂੰ ਚਾਹਣ ਵਾਲੇ ਤੇ ਕਮਲ ਦੇ ਫੁੱਲ ਦੇ ਬਟਨ ਦੱਬਣ ਵਾਲੇ ਜ਼ਰੂਰ ਦਿਖੇ। ਤੁਸੀਂ ਵੀ ਮੀਡੀਆ ਦੇ ਸਾਰੇ ਬੰਦੇ ਦੱਸੋ ਮੈਨੂੰ, ਕਿਸੇ ਵੀ ਅਕਾਲੀ ਦਲ ਨੂੰ ਜਾਂ ਆਮ ਆਦਮੀ ਪਾਰਟੀ ਜਾਂ ਕਾਂਗਰਸ ਦੇ ਕੈਂਡੀਡੇਟ ਨੂੰ ਲੋਕਾਂ ਨੇ ਪਿੰਡਾਂ ਦੇ ਵਿੱਚ ਘੁੰਮਿਆ ਨਹੀਂ ਦਿਖਿਆ। ਤੇ ਸਾਡੇ ਨਾਲ ਪੂਰੀ ਫੌਜ ਹੈ ਭਾਜਪਾ ਦੀ, 100 ਬੰਦੇ ਲੈ ਕੇ ਅਸੀਂ ਹਰ ਪਿੰਡ ਵਿੱਚ ਜਾਂਦੇ ਹਾਂ, 50 ਗੱਡੀਆਂ ਲੈ ਕੇ ਹਰ ਪਿੰਡ ਵਿੱਚ ਵੜਦੇ ਹਾਂ ਤੇ ਇਹਨਾਂ ਦੇ ਨਾਲ ਕੋਈ ਦੋ ਬੰਦੇ ਨਹੀਂ ਹੈਗੇ ਤੁਰਨ ਨੂੰ, ਨਾ ਇਹ ਦੋ ਪਿੰਡਾਂ ਦੇ ਵਿੱਚ ਜਾਣ ਜੋਗੇ ਨੇ। ਜਿੱਥੇ ਜਾਂਦੇ ਨੇ ਲੋਕ ਇਹਨਾਂ ਨੂੰ ਛਿੱਤਰ ਦਿਖਾਉਂਦੇ ਨੇ, ਇਹਨਾਂ ਦੇ ਕੱਪੜੇ ਫਾੜਦੇ ਨੇ, ਘਰੇ ਬੈਠ ਕੇ ਆਪਣਾ ਟਾਈਮ ਗੁਜ਼ਾਰਾ ਕਰ ਰਹੇ ਨੇ, ਘਰੇ ਬੈਠ ਕੇ ਟਾਈਮ ਪਾਸ ਕਰ ਰਹੇ ਨੇ।
ਕਿੱਦਾਂ ਦੀਆਂ ਸਮੱਸਿਆਵਾਂ ਲੋਕ ਦੱਸ ਰਹੇ ਨੇ ਜੀ? ਪਿੰਡਾਂ ਵਿੱਚ ਘੁੰਮ ਰਹੇ ਹੋ, ਲੋਕ ਤੁਹਾਡੇ ਕੋਲ ਆ ਵੀ ਰਹੇ ਹੋਣੇ ਵੀ ਅਸੀਂ ਅਗਰ ਤੁਹਾਡੇ ਕੈਂਡੀਡੇਟ ਨੂੰ ਵੋਟ ਪਾਉਂਦੇ ਆ ਤੇ ਕਿੱਦਾਂ ਦੇ ਹਾਲਾਤ, ਕੀ ਬਦਲਾਵ ਚਾਹੁੰਦੇ ਨੇ ਹੁਣ ਦੁਬਾਰਾ?
ਅਸੀਂ ਪਿੰਡਾਂ ਵਿੱਚ ਜਦੋਂ ਵੀ ਜਾਂਦੇ ਆ ਇਹੀ ਕਹਿੰਦੇ ਆ, ਜਿਹੜੀ ਸਰਕਾਰ ਨੇ 4 ਸਾਲ ਦੇ ਵਿੱਚ ਇੱਕ ਗਲੀ ਨਹੀਂ ਬਣਾਈ, ਇੱਕ ਨਾਲੀ ਨਹੀਂ ਬਣਾਈ, ਤਾਂ ਉਹ 1 ਸਾਲ ਦੇ ਵਿੱਚ ਹੁਣ ਹੋਰ ਕੀ ਕਰੂਗੀ, ਕਿਹੜੇ ਕਰਿਸ਼ਮੇ ਕਰ ਦੂਗੀ ਜੇ 4 ਸਾਲ 'ਚ ਕੁਝ ਨਹੀਂ ਕਰ ਸਕੀ। ਤੇ 2027 ਦੇ ਵਿੱਚ ਭਾਜਪਾ ਦੀ ਸਰਕਾਰ ਪੰਜਾਬ ਵਿੱਚ ਆ ਰਹੀ ਹੈ ਤੇ ਸ਼ੁਰੂਆਤ ਇਹ ਹੁਣ ਤੋਂ ਹੋ ਰਹੀ ਹੈ। ਬਲਾਕ ਸਮਿਤੀ ਵਿੱਚ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜੋ ਸਾਨੂੰ ਪਿਆਰ ਮਿਲ ਰਿਹਾ ਹੈ, ਜੋ ਭਾਜਪਾ ਨੂੰ ਰਿਸਪਾਂਸ ਮਿਲ ਰਿਹਾ ਹੈ, ਉਹਦੀ ਸ਼ੁਰੂਆਤ ਹੁਣੀ ਤੋਂ ਹੋ ਗਈ। 27 ਦੀ ਨੀਂਹ 27 ਦੀ ਹੁਣੀ ਤੋਂ ਰੱਖੀ ਜਾ ਚੁੱਕੀ।
ਨਾਮਜ਼ਦਗੀਆਂ ਭਰਨ ਵੇਲੇ ਧੱਕਾ ਚੱਲਿਆ, ਕਾਗਜ਼ ਫਾੜੇ ਗਏ ਨੇ। 14 ਨੂੰ ਵੀ ਪੂਰਨ ਤੌਰ ਤੇ ਕਹਿੰਦੇ ਧੱਕਾ ਚੱਲੇਗਾ, ਮੌਜੂਦਾ ਸਰਕਾਰ ਆਪਣੇ ਕੈਂਡੀਡੇਟ ਜਿਤਾਉਣ ਦੀ ਕੋਸ਼ਿਸ਼ ਕਰੇਗੀ।
ਤੁਹਾਡੀ ਕੀ ਤਿਆਰੀ?
ਇਹਨਾਂ ਦੇ ਨਾ ਕੁਝ ਅੱਲੇ ਨਾ ਕੁਝ ਪੱਲੇ। ਮੈਂ ਕਰੁਨ ਕੌੜਾ ਆਪਣੇ 500 ਬੰਦਿਆਂ ਦੀ ਟੀਮ ਲੈ ਕੇ ਬੂਥਾਂ ਤੇ ਖੜੂੰਗਾ। ਮੈਂ ਵੀ ਦੇਖਦਾ ਹਾਂ ਕਿਹੜਾ ਜ਼ੋਰ ਇਹ ਅਜਮਾਉਂਦੇ ਨੇ ਤੇ ਕੀ ਕਰਦੇ ਨੇ। ਨਾ ਕੋਈ ਬੂਥ ਕੈਪਚਰ ਹੋਣ ਦੇਵਾਂਗੇ ਤੇ ਨਾ ਕੋਈ ਇੱਕ ਵੀ ਵੋਟ ਗਲਤ ਪੈਣ ਦੇਵਾਂਗੇ। ਮੈਨੂੰ ਸਵੇਰ ਤੋਂ ਕਈ ਵੋਟਰ ਕਹਿ ਚੁੱਕੇ ਇਹਨਾਂ ਨੇ ਧੱਕਾ ਕਰਨਾ ਹੈ, ਇਹਨਾਂ ਨੇ ਕਿਸੇ ਨੂੰ ਨਹੀਂ ਬਖਸ਼ਣਾ। ਮੈਂ ਤੁਹਾਡੇ ਸਾਰੇ ਚੈਨਲ ਰਾਹੀਂ ਇਹੀ ਸੰਦੇਸ਼ਾ ਦਿੰਦਾ ਕਿ ਮੇਰੇ ਸਾਰੇ ਭੈਣ ਭਰਾ, ਸਾਰੇ ਬਜ਼ੁਰਗ ਨੀਡਰ ਹੋ ਕੇ ਵੋਟ ਪਾਣ ਆਣ। ਪੂਰੀ ਭਾਜਪਾ ਦੀ ਟੀਮ, ਪੂਰਾ ਕੈਡਰ ਉਹਨਾਂ ਦੇ ਨਾਲ ਖੜਾ ਹੈ ਤੇ ਫੱਟੇ ਚੱਕ ਦਾਂਗੇ, ਨੇਰੀ ਲਿਆ ਦਾਂਗੇ। ਜਿਹੜਾ ਗਲਤ ਕਰੂਗਾ ਉਹਦੇ ਛਿੱਤਰ ਵੀ ਫੇਰਾਂਗੇ ਤੇ ਉਹਨੂੰ ਬੰਦਾ ਵੀ ਬਣਾਵਾਂਗੇ।
ਲੱਗਦਾ ਜੀ ਸਹੀ ਤਰੀਕੇ ਨਾਲ ਇਲੈਕਸ਼ਨਾਂ ਹੋਈਆਂ ਤਾਂ ਆਪਣੇ ਕੈਂਡੀਡੇਟ ਜਿੱਤਣ ਯੋਗ ਹੋਏ?
100% ਬੀਜੇਪੀ ਦੇ ਕੈਂਡੀਡੇਟ ਇਸ ਵਾਰ ਮੂਹਰੇ ਆਣਗੇ ਤੇ ਲੋਕਾਂ ਨੇ ਹੁਣੀ ਤੋਂ ਨੀਂਹ ਰੱਖਣੀ ਹੈ 2027 ਦੇ ਵਿੱਚ ਭਾਜਪਾ ਦੀ ਸਰਕਾਰ ਦੀ।
ਕੋਈ ਸਿਕਿਉਰਿਟੀ ਵਗੈਰਾ ਦੀ ਮੰਗ ਕੀਤੀ ਕਿ ਪ੍ਰਸ਼ਾਸਨ ਵੱਲੋਂ, ਕਿਉਂਕਿ ਮੌਜੂਦਾ ਸਰਕਾਰ ਦੇ ਹਿਸਾਬ ਨਾਲ ਜਿਸ ਤਰੀਕੇ ਨਾਲ ਧੱਕਾ ਚੱਲਦਾ ਕੋਈ
ਅਸੀਂ ਡੀਸੀ ਸਾਹਿਬ ਨੂੰ ਸਵੇਰੇ ਮੈਮੋਰੈਂਡਮ ਦਿੱਤਾ ਹੈ। ਜਿਹੜੇ ਸਾਡੇ ਕੈਂਡੀਡੇਟ ਨੇ, ਜਿਨ੍ਹਾਂ ਨਾਲ ਮੈਂ 3-4 ਦਿਨ ਤੋਂ ਘੁੰਮ ਰਿਹਾ, ਦਿਲਸ਼ਾਦ ਪਠਾਨ ਨੇ ਤੇ ਭੈਣ ਕੁਲਦੀਪ ਕੌਰ ਨੇ, ਬਿਮਲਾ ਰਾਣੀ ਨੇ ਰੌਣੀ ਤੋਂ, ਅਸੀਂ ਇਹਨਾਂ ਦੇ ਲਿਖ ਕੇ ਦਿੱਤਾ ਹੈ ਕਿ ਸਾਨੂੰ ਉੱਥੇ ਸੀਸੀਟੀਵੀ ਫੁਟੇਜ ਤੇ ਕਵਰੇਜ ਚਾਹੀਦੀ ਹੈ ਲਾਈਵ, ਜਦੋਂ ਉੱਥੇ ਇਲੈਕਸ਼ਨ ਚੱਲ ਰਿਹਾ ਹੋਵੇ ਬੂਥ ਦਾ, ਕਿਉਂਕਿ ਜਿਨ੍ਹਾਂ ਦੇ ਪੱਲੇ 10 ਵੋਟਾਂ ਨਹੀਂ ਹੈਗੀਆਂ, ਇਹਨਾਂ ਨੇ ਤਾਂ ਇਹੀ ਕਰਨਾ ਹੈ ਵੀ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਬੂਥ ਨੂੰ ਕੈਪਚਰ ਕਰੀਏ। ਤੇ ਮੈਂ ਦੁਬਾਰਾ ਫੇਰ ਕਹਿੰਦਾ, ਗਲਤ ਕੰਮ ਨਾ ਹੋਣ ਦੇਵਾਂਗੇ ਤੇ ਨਾ ਸਵਾਂਗੇ, ਵੜਨ ਨਹੀਂ ਦੇਵਾਂਗੇ ਜੇ ਕੋਈ ਗੁੰਡਾਗਰਦੀ ਕਰੂਗਾ।